ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਦੋਸਤੋ, ਜਿਹੜੀ ਕਣਕ ਨੂੰ 50ਵੇਂ ਦਿਨ ਮੰਗਣ ਤੇ ਪਹਿਲਾ ਪਾਣੀ ਲਾਇਆ ਗਿਆ ਸੀ ਪਿੰਡ ਪੰਡੋਰੀ ਅਰਾਈਆਂ, ਜ਼ਿਲ੍ਹਾ ਮੋਗਾ ਵਿਖੇ ਬਾਈ ਜੀ ਸੰਪੂਰਨ ਸਿੰਘ ਹੁਣਾਂ ਦੇ ਖੇਤ, ਤੇ ਅੱਜ ਉਹ ਕਣਕ 110 ਦਿਨਾਂ ਦੀ ਹੋ ਚੱਲੀ ਆ। ਤਾਂ ਆਪਾਂ ਪਹਿਲੀ ਵੀਡੀਓ ਪਾਈ ਸੀ 50ਵੇਂ ਦਿਨ ਪਾਣੀ ਲਾਉਂਦੇ ਸਮੇਂ, ਤੇ ਦੂਜੀ ਵੀਡੀਓ ਪਾਈ ਆ ਉਸ ਤੋਂ 1 ਮਹੀਨਾ ਬਾਅਦ, ਠੀਕ ਹੈ ਜੀ।
ਲਾਉਂਦੇ ਸਨ। ਬਾਅਦ।
ਤੇ ਅੱਜ ਉਸੇ ਖੇਤ ਚੋਂ ਤੀਜੀ ਵੀਡੀਓ ਪਾ ਰਹੇ ਆ ਉਸ ਤੋਂ 1 ਮਹੀਨਾ ਹੋਰ ਬਾਅਦ।
ਇੱਕ ਮਹੀਨੇ ਬਾਅਦ।
ਅੱਜ ਇਹ ਕਣਕ ਹੋ ਚੱਲੀ ਆ 110 ਦਿਨਾਂ ਦੀ, ਤੇ ਇਹਨੂੰ ਅੱਜ ਲੱਗ ਰਿਹਾ
ਦੂਸਰਾ
ਦੂਸਰਾ ਪਾਣੀ।
ਦੂਸਰਾ ਪਾਣੀ। ਸੋ ਜਿਹੜੇ ਯੂਨੀਵਰਸਿਟੀ ਦੇ ਕੌਲੀ ਚੱਟ ਜਾਂ ਕੰਪਨੀਆਂ ਦੇ ਪਾਸ਼ੂ ਪੁੱਠੇ ਸਿੱਧੇ ਕਮੈਂਟ ਕਰਦੇ ਸੀ ਕਿ ਵੇਖਾਂਗੇ ਕੀ ਬਣਦਾ, ਤੇ ਵੀਡੀਓ ਤੂੰ ਉੱਤੋਂ ਨਹੀਂ ਦਿਖਾਈ ਕਣਕ, ਤੇ ਕੰਨੀ ਤੋਂ ਨਹੀਂ ਦਿਖਾਈ, ਤੇ ਥੱਲਿਓਂ ਨਹੀਂ ਦਿਖਾਈ, ਉਹ ਅੱਜ ਆ ਕੇ ਦੇਖ ਲੈਣ। ਉਦੋਂ ਵੀ ਕਿਹਾ ਸੀਗਾ ਇੱਕ ਨੂੰ ਤਾਂ ਮੈਂ ਇਹ ਵੀ ਕਿਹਾ ਸੀ ਕਿਰਾਇਆ ਮੇਰਾ, ਆਉਣ ਜਾਣ ਦਾ ਮੇਰਾ, ਤੇ ਆਹ ਨੰਬਰ ਆ, ਤੇ ਜਾ ਕੇ ਵੱਜ ਸਿੱਧਾ ਅਗਲੇ ਦੀ ਹਿੱਕ 'ਚ।
ਮੈਂ ਹਾਂਜੀ
ਪਹਿਲਾ ਪਾਣੀ ਕਣਕ ਨੂੰ ਸਿਰਫ ਤੇ ਸਿਰਫ ਉਦੋਂ ਲਾਉਣਾ ਚਾਹੀਦਾ ਜਦੋਂ ਕਣਕ ਮੰਗੇ।
ਮੰਗੇ।
ਮੰਗ।
ਇਹ ਗੱਲ ਮੈਂ ਅੱਜ ਤੋਂ ਨਹੀਂ, 15 ਸਾਲਾਂ ਤੋਂ ਲਗਾਤਾਰ ਫੀਲਡ ਦੇ ਵਿੱਚ ਜਾ ਕੇ ਬੋਲ ਰਿਹਾ। ਮੇਰੀ ਗੱਲ ਪਿੰਡ ਪੰਡੋਰੀ ਅਰਾਈਆਂ ਵਿਖੇ ਸੰਪੂਰਨ ਸਿੰਘ ਸਾਡੇ ਕਿਸਾਨ ਭਰਾ, ਅੱਜ ਉਹਨਾਂ ਦੇ ਪਿਤਾ ਜੀ ਤੇ ਤੁਸੀਂ ਚਾਚਾ ਜੀ ਤੇ ਉਹਨਾਂ ਦੇ ਭਾਈ ਸਾਹਿਬ ਉਹ ਮੌਜੂਦ ਨੇ।
ਅੱਛਾ।
ਸੰਪੂਰਨ ਸਿੰਘ ਜੀ ਅੱਜ ਘਰ ਦੇ ਕੰਮ 'ਚ ਰੁੱਝੇ ਹੋਏ ਆ। ਤਾਂ ਇਸ ਪਿੰਡ ਦੇ ਵਿੱਚ ਸ਼ਰਮਿਕ ਭਾਰਤੀ ਨਾਂ ਦੀ ਜਥੇਬੰਦੀ ਕੁਦਰਤੀ ਖੇਤੀ ਤੇ ਕੰਮ ਕਰਦੀ ਆ, ਕਿਸਾਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਕੁਦਰਤੀ ਖੇਤੀ ਦੀ ਉਹ ਮੈਨੂੰ ਬੁਲਾਉਂਦੀ ਆ। ਪਿਛਲੇ 1.5-2 ਸਾਲਾਂ ਤੋਂ ਮੈਂ ਇੱਥੇ ਲਗਾਤਾਰ ਆ ਰਿਹਾ, ਤੇ ਮੇਰੀਆਂ ਮੀਟਿੰਗਾਂ ਦੇ ਵਿੱਚ ਕਿਸਾਨਾਂ ਨੂੰ ਮੈਂ ਜਦੋਂ ਕਹਿੰਦਾ ਸੀ ਕਿ ਪਹਿਲਾ ਪਾਣੀ ਉਦੋਂ ਲਾਇਓ ਜਦੋਂ ਕਣਕ ਮੰਗੇ, ਤੇ ਉਦੋਂ ਬਾਅਦ ਜੇ ਕੋਈ ਤੁਹਾਡਾ ਨੁਕਸਾਨ ਹੋਇਆ ਤਾਂ ਉਹਦਾ ਦੇਣਦਾਰ ਮੈਂ ਹੋਊਂਗਾ। ਉਹ ਗੱਲ ਸੰਪੂਰਨ ਬਾਈ ਨੂੰ ਜੱਚ ਗਈ, ਤੇ ਪਿਛਲੇ ਵਰੇ ਉਹਨੇ 4 ਕਨਾਲਾਂ ਰੱਖ ਲਈਆਂ ਵੀ ਜਦੋਂ ਮੰਗੂ ਕਣਕ ਉਦੋਂ ਪਾਣੀ ਲਾਵਾਂਗੇ। ਤੇ ਉਹਨਾਂ 4 ਕਨਾਲਾਂ ਨੂੰ ਪਿਛਲੇ ਵਰੇ ਉਹਨੇ 50 ਦਿਨਾਂ ਬਾਅਦ ਪਾਣੀ ਲਾਇਆ ਸੀ, ਤੇ ਐਤਕੀ 14 ਦੇ 14 ਏਕੜ ਵਾਹਣ ਆ ਜਿਹੜਾ ਕਣਕ ਥੱਲੇ, ਉਹਨੂੰ 50ਵੇਂ ਦਿਨ ਪਾਣੀ ਲੱਗਿਆ।
ਪਾਣੀ ਲੱਗਾ।
ਹੁਣ ਦੂਜਾ ਪਾਣੀ ਅੱਜ ਲੱਗਦਾ ਪਿਆ,
ਲੱਗ ਰਿਹਾ।
ਲੱਗਦਾ ਹਾਂ ਬਿਲ
ਤੇ ਵਾਹਣ ਦਾ ਹਿਸਾਬ ਕਿਤਾਬ ਆ 14 ਏਕੜ, ਉਦੋਂ ਸਾਰੇ ਵਾਹਣ ਨੂੰ 2-2 ਗੱਟੇ ਯੂਰੀਆ ਲੱਗੀ ਸੀ
ਲੱਗੀ।
ਲੱਗੀ ਹਾਂ।
ਪਾਣੀ ਦੇ ਨਾਲ, ਤੇ ਉਦੋਂ ਬਾਅਦ ਕੋਈ ਇਹਨਾਂ ਦਾ ਵਾਹਣ 2 ਗੱਟਿਆਂ ਤੇ ਰਹਿ ਗਿਆ,
ਨਾਲ ਹਾਂ।
ਹਾਂਜੀ।
ਹਾਂ।
ਕਿਸੇ ਨੇ 2.5 ਮੰਗ ਲਏ, ਕਿਸੇ ਨੇ 3,
ਤਿੰਨ।
ਤਿੰਨ ਬਸ।
ਮਤਲਬ 2 ਤੋਂ 3 ਗੱਟੇ
ਹਾਂਜੀ, ਵਿੱਚ
ਲੱਗੇ।
ਦੀ ਜਿਹੜੀ ਹੈਗੀ ਆ ਲਾਗਤ ਆਈ ਆ ਪ੍ਰਤੀ ਏਕੜ ਇਹਨਾਂ ਦੇ ਖੇਤ ਦੇ ਵਿੱਚ, ਤੀਜੇ ਗੱਟੇ ਤੋਂ ਵੱਧ ਰੇਹ
ਖੇਤ ਦੇ ਵਿੱਚ
ਨਹੀਂ ਪਈ।
ਨਹੀਂ ਪਈ, ਨਹੀਂ ਪਈ।
ਨਹੀਂ ਪਈ।
ਸੋ ਆਪਣੇ ਨਾਲ ਸੰਪੂਰਨ ਸਿੰਘ ਜੀ ਦੇ ਬਾਪੂ ਜੀ ਮੌਜੂਦ ਨੇ, ਬਾਈ ਜੀ ਮੁਖਤਿਆਰ ਸਿੰਘ, ਉਹਨਾਂ ਦੇ ਛੋਟੇ ਭਾਈ ਮੌਜੂਦ ਨੇ ਤੇ ਚਾਚਾ ਜੀ ਮੌਜੂਦ ਨੇ ਤੇ ਇਹਨਾਂ ਦੇ ਗੁਆਂਢੀ
ਇਹ ਵੀ ਚਾਚਾ ਚਾਚਾ ਜੀ
ਉਹ ਵੀ ਚਾਚਾ ਜੀ
ਇਹ ਵੀ ਚਾਚਾ ਜੀ ਨੇ ਮੌਜੂਦ ਨੇ। ਸੋ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਬਾਈ ਵੀ ਜੇ Gurpreet Dabrikhana ਹਵਾ 'ਚ ਗੱਲਾਂ ਕਰਦਾ ਹੋਵੇ ਤੇ 2 ਸਾਲ ਹੋ ਗਏ ਮੈਨੂੰ ਤੁਹਾਡੇ ਪਿੰਡ ਆਉਂਦੇ ਨੂੰ,
ਆਉਂਦੇ ਆਉਂਦੇ ਨੇ।
ਹੋ ਗਏ।
ਤੇ ਦੂਜੇ ਦਿਨ ਆਉਣ ਦੇ ਦਿੰਦੇ?
ਨਹੀਂ,
ਨਹੀਂ ਆਉਣ ਦਿੰਦੇ, ਨਹੀਂ ਆਉਣ ਦਿੰਦੇ,
ਹੈ ਜੇ ਆ ਜਾਂਦਾ ਤਾਂ ਜਾਣ ਦੇ ਦਿੰਦੇ?
ਨਾ ਨਹੀਂ ਜਾਣ ਦਿੰਦੇ।
ਮੈਨੂੰ 2 ਸਾਲ ਹੋ ਗਏ ਇੱਥੇ ਆਉਂਦੇ ਨੂੰ, ਤੇ ਜੇ ਕੋਈ ਗੱਲ ਹੈਗੀ ਆ ਤਾਂ ਹੀ ਇਹਨਾਂ ਦੇ ਘਰਾਂ 'ਚ ਮੈਨੂੰ ਰੋਟੀ ਖਾਣ ਨੂੰ ਮਿਲਦੀ ਆ, ਚਾਹ ਪਾਣੀ ਪੀਣ ਨੂੰ ਮਿਲਦਾ।
ਇਹਨੂੰ ਮਿਲਦਾ,
ਸਹੀ ਗੱਲ ਆ ਕਿ ਗਲਤ ਹੈ
ਬਿਲਕੁਲ
ਬਿਲਕੁਲ ਸਹੀ ਗੱਲ।
ਜੀ?
ਸਹੀ।
ਸੋ 110 ਦਿਨਾਂ ਦੀ ਕਣਕ ਆ ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਵੇਖ ਲਓ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਦੂਜਾ ਪਾਣੀ ਅੱਜ ਲੱਗ ਰਿਹਾ ਤੇ ਮੈਨੂੰ ਲੱਗਦਾ 3 ਪਾਣੀਆਂ ਤੇ ਕਣਕ ਆਪਣੀ
ਅੱਜ ਲੱਗ ਰਿਹਾ ਜੀ, ਪਾਣੀ
ਪੱਕ ਜਾਣੀ,
ਪੱਕ ਜਾਣੀ ਆ।
ਪੱਕ ਜਾਣੀ।
ਸੋ ਹਾਂਜੀ, ਫੇਰ ਇਸੇ ਪਾਣੀ ਤੇ
ਜੇ ਬਰਸਾਤ ਹੋ ਜਾਵੇ ਫਿਰ ਤਾਂ ਇਸੇ ਪਾਣੀ ਤੇ ਹੀ ਪੱਕ ਜਾਣੀ, ਇਸੇ ਪਾਣੀ ਤੇ।
ਇੱਥੇ ਪਾਣੀ ਤੇ ਪੱਕ
ਜੇ
ਪੱਕ ਜਾਣੀ ਆ।
ਜਾਣੀ। ਹਾਂ,
ਨਾ ਬਰਸਾਤ ਹੋਵੇ, ਗਰਮੀ ਦਾ ਮੌਸਮ ਜ਼ਿਆਦਾ ਬਦਲ ਜਾਏ,
ਹਾਂ, ਫਿਰ ਇੱਕ ਪਾਣੀ ਲਾਉਣਾ
ਫੇਰ ਲੱਗ ਸਕਦਾ,
ਫਿਰ ਲੱਗ ਸਕਦਾ ਤੀਸਰਾ ਪਾਣੀ, ਨਹੀਂ ਤਾਂ ਇਹ
ਲੱਗ ਸਕਦਾ।
ਨਹੀਂ ਤਾਂ ਨਹੀਂ ਲੱਗ ਸਕਦਾ।
ਦੂਜੇ ਪਾਣੀ ਤੇ ਹੀ ਪੱਕ
ਸੋ ਇਹਨਾਂ ਨੇ ਮੈਨੂੰ ਕੁਝ ਗੱਲਾਂ ਦੱਸੀਆਂ ਅੱਜ ਜਦੋਂ ਮੀਟਿੰਗ ਸੀਗੀ ਗੁਰਦੁਆਰਾ ਸਾਹਿਬ, ਬਾਪੂ ਜੀ ਦੱਸਦੇ ਪਏ ਸੀ। ਬਾਪੂ ਜੀ, ਕਣਕ ਨੂੰ ਤੁਸੀਂ ਜਦੋਂ ਪਹਿਲਾ ਪਾਣੀ ਰੋਕੀ ਰੱਖਿਆ, 50ਵੇਂ ਦਿਨ ਲਾਇਆ, ਤੇ ਉਦੋਂ ਜਿਹੜੇ ਲੋਕ ਸੀਗੇ ਉਦੋਂ ਕੀ ਸੋਚਦੇ ਸੀ ਤੇ ਉਹ ਮਾੜੀ ਜਿਹੀ ਦੱਸਿਓ ਮੈਨੂੰ ਗੱਲ।
ਹਾਂ ਹਾਂ, ਉਹ ਦੋ ਦੇ ਵੀ ਬੇਵਕੂਫ ਨੇ, ਸਾਰਿਆਂ ਨੇ ਤਾਂ ਪਾਣੀ ਲਾਤੇ, ਸਾਰਿਆਂ ਖਾਤਾਂ ਪਾਤੀਆਂ, ਇਹ ਰੜੇ ਤੇ ਬੈਠੇ ਆ, ਅਜੇ ਬਾਹਰ ਗੇੜਾ ਵੀ ਨਹੀਂ ਮਾਰਦੇ ਪਏ।
ਹਾਂ ਜੀ, ਤੇ ਹੁਣ
ਵੀ।
ਅਸੀਂ ਆਖਿਆ ਵੀ ਚਲੋ ਹੁਣ ਸਾਰੇ ਮੰਨਦੇ ਵੀ ਠੀਕ ਹੈ,
ਠੀਕ ਮੰਨਦੇ ਆ,
ਮੰਨਦੇ ਆ? ਠੀਕ ਹੈ।
ਹੁਣ ਮੰਨਦੇ ਆ।
ਹਾਂ।
ਹੁਣ ਕਹਿੰਦੇ ਕੀ ਆ ਹੁਣ ਫਿਰ?
ਹੁਣ
ਹੁਣ ਕਹਿੰਦੇ ਵੀ ਗਾਂਹ ਅਸੀਂ ਵੀ ਕਰਾਂਗੇ ਇਹ ਕੰਮ,
ਗਾਹ ਅਸੀਂ ਵੀ ਕਰਾਂਗੇ
ਗਾਂਹ ਅਸੀਂ ਵੀ ਕਰਾਂ
ਕਰਾਂਗੇ। ਹਾਂ ਬਿਲਕੁਲ, 50ਵੇਂ ਦਿਨ ਪਾਣੀ ਲਾਵਾਂਗੇ, ਇਸੇ ਤਰ੍ਹਾਂ ਹੀ ਕਰਾਂਗੇ,
ਵੀ।
Kanak ਮੰਗਣ ਤੇ ਪਾਣੀ ਲਾਵਾਂਗੇ ਵੀ 50 ਦਾ ਨਹੀਂ, ਵੀ ਕਣਕ ਮੰਗਣ ਤੇ ਪਾਣੀ ਲਾਵਾਂਗੇ।
ਉਵੇਂ ਨਹੀਂ ਲਾਉਣਾ।
ਜਿਹੜੇ ਕਹਿੰਦੇ ਸੀ ਵੀ ਅਸੀਂ ਸੋਚਦੇ ਸੀ ਵੀ ਤੁਸੀਂ ਤਾਂ ਬੇਵਕੂਫ ਆ,
ਹਾਂਜੀ,
ਹਾਂ
ਹਾਂਜੀ,
ਹੁਣ ਅਗਲੇ ਵਾਰ ਉਹ ਬੇਵਕੂਫ ਬਣਨ ਲਈ ਤਿਆਰ ਹੈ।
ਤਿਆਰ, ਬਿਲਕੁਲ, ਹਾਂ ਤਿਆਰ।
ਬਣ ਲਈ ਤਿਆਰ ਨੇ, ਤਿਆਰ ਨੇ, ਤਿਆਰ ਨੇ।
ਠੀਕ ਹੈ। ਸੋ ਬਾਈ, ਦਿਨਾਂ ਦੇ ਚੱਕਰ 'ਚ ਨਹੀਂ ਪੈਣਾ।
ਹਾਂਜੀ,
ਪੈਲੀ ਮੁਤਾਬਕ
ਸੰਪੂਰਨ ਦੇ ਚਾਚਾ ਜੀ ਨੇ ਗੱਲ ਨੂੰ ਫੜਿਆ, ਦਿਨਾਂ ਦੇ ਚੱਕਰ 'ਚ ਨਹੀਂ ਪੈਣਾ। ਜੇ ਤੁਹਾਡੀ ਕਣਕ ਉੱਗਣ ਤੋਂ 5 ਦਿਨਾਂ ਬਾਅਦ ਮੰਗਦੀ ਹੈ ਤਾਂ ਪਾਣੀ 5 ਦਿਨਾਂ
ਮੰਗ 50,
ਲਾ ਦਿਓ,
ਬਾਅਦ ਲਾ ਦਿਓ।
ਹਾਂਜੀ,
ਜੇ 50 ਦਿਨਾਂ ਬਾਅਦ ਮੰਗਦੀ ਹੈ ਤਾਂ
50
50
50 ਦਿਨਾਂ ਬਾਅਦ ਲਾ ਦਿਓ।
ਲਾ ਦਿਓ,
ਮੈਨੂੰ ਇੱਕ ਫੋਨ ਆਇਆ, ਇੱਕ ਨੇ 65ਵੇਂ ਦਿਨ ਪਾਣੀ ਲਾਇਆ।
ਲਾਇਆ, ਹਾਂਜੀ,
ਠੀਕ ਹੈ। ਤੇ ਜਿਹੜੀ ਯੂਨੀਵਰਸਿਟੀ ਆ ਉਹ ਕਹਿੰਦੀ ਆ ਜੇ ਤੁਸੀਂ 22ਵੇਂ ਜਾਂ 28ਵੇਂ ਦਿਨ ਪਾਣੀ ਨਹੀਂ ਲਾਉਂਦੇ ਤਾਂ
ਨਹੀਂ ਲਾਉਂਦੇ
21ਵੇਂ ਦਿਨ, 21ਵੇਂ, ਹਾਂ
21ਵੇਂ ਦਿਨ ਤਾਂ ਤੁਹਾਡੀ ਕਣਕ ਦੀ ਕਰਾਊਨ ਰੂਟ ਨਹੀਂ ਬਣੂ।
ਹਾਂ
ਬਣੀ, ਹਾਂਜੀ,
ਜੇ ਕਰਾਊਨ ਰੂਟ ਨਾ ਬਣੀ, ਮਤਲਬ ਕਿ ਮੇਨ ਜੜ ਨਾ ਬਣੀ
ਨਾ ਬਣੇ,
ਹਾਂ
ਜਿਹੜੀ ਤਣੇ ਚੋਂ ਨਿਕਲਦੀ ਆ,
ਹਾਂਜੀ,
ਹਾਂ,
ਤੇ ਕਣਕ ਤੁਹਾਡੀ ਝਾੜ ਨਹੀਂ ਦੇਊ।
ਝਾੜ ਨਹੀਂ ਦਊ।
ਝਾੜ ਨਹੀਂ ਦੇਣਾ
ਇਹਨੇ ਫੋਟ ਨਹੀਂ ਕਰਨੀ, ਬੂਝਾ ਨਹੀਂ ਮਾਰਨਾ। ਤੇ ਉਹਨਾਂ ਯੂਨੀਵਰਸਿਟੀ ਵਾਲਿਆਂ ਨੂੰ ਚੈਲੰਜ ਆ, ਇੱਥੇ ਆਓ ਬੰਦੇ ਦੇ ਪੁੱਤ ਬਣ ਕੇ। ਤੇ Gurpreet Dabrikhana ਤੇ ਤੁਸੀਂ ਇੱਕ ਕੇਸ ਤਾਂ ਕੀਤਾ ਹੀ ਹੋਇਆ ਮਾਨਹਾਨੀ ਦਾ, ਤੇ ਇੱਕ ਹੋਰ ਕਰ ਲਿਓ। ਤੇ ਪਹਿਲਾਂ ਬੰਦੇ ਦੇ ਪੁੱਤ ਬਣ ਕੇ ਇੱਥੇ ਸਿੱਧ ਕਰੋ ਵੀ 21ਵੇਂ ਦਿਨ ਇੱਥੇ ਪਾਣੀ ਨਹੀਂ ਲੱਗਿਆ, ਇੱਥੇ 50ਵੇਂ ਦਿਨ ਪਾਣੀ ਲੱਗਿਆ ਤੇ 50ਵੇਂ ਦਿਨ ਪਾਣੀ ਲੱਗਣ ਦੇ ਬਾਵਜੂਦ ਕਣਕ ਝੋਟੇ ਦੇ ਸਿਰ ਵਾਂਗੂ ਖੜੀ ਆ। ਤੇ ਯੂਨੀਵਰਸਿਟੀ ਵਾਲਿਓ, ਤੁਸੀਂ ਕਿਹਨੂੰ ਫਾਇਦਾ ਪਹੁੰਚਾਉਣ ਦੀ ਖਾਤਰ 21ਵੇਂ ਦਿਨ ਪਾਣੀ ਲਵਾ ਰਹੇ ਹੋ?
ਜਿਹੜਾ 21 ਦਿਨ ਪਾਣੀ ਲੱਗਾ, ਉਹ ਵੀ ਕਣਕ ਵੇਖ ਸਕਦੇ ਆਣ
ਹਾਂ,
ਹਾਂ,
ਕੇ ਗੁਆਂਢ ਵੀ 21 ਦਿਨ ਹੀ ਪਾਣੀ ਲੱਗਾ।
ਆ ਕਹਿੰਦਾ ਸਾਹਮਣੇ ਬੈਠਾ ਕਣਕ ਨਹੀਂ ਦਬ ਗਈ ਸੀ, ਪੁੱਛ ਲਾ ਕੋਲ ਆਵੇ, ਅਜੇ ਵੀ ਦਬੀ ਵਿੱਚ ਲੈ ਗਏ ਆ।
ਜਿਹਨੂੰ ਜੀ
ਆ ਤੇ ਆ ਰਿਹਾ 3 ਕਿੱਲੇ ਪਲਾਟ ਕਿੰਨਾ ਦਬਿਆ।
ਚਲੋ ਜਿਹੜੀ 21ਵੇਂ ਦਿਨ, ਮੈਂ ਤਾਂ ਉਹ ਕਹਿੰਦਾ ਵੀ ਉਹ 21ਵੇਂ ਦਿਨ ਲਾਉਂਦੇ ਆ,
ਹਾਂ,
ਹਾਂ, ਲਾਈ ਜਾਣ
ਲਾਈ ਜਾਣ। ਅਸੀਂ ਕਹਿੰਦੇ ਆ ਵੀ ਕਣਕ ਨੂੰ ਦਿਨਾਂ ਦੇ ਚੱਕਰ 'ਚ ਨਾ ਪਾਓ,
ਪਾਓ
ਪਾਓ। ਹਾਂ,
ਠੀਕ ਹੈ? ਕਣਕ ਨੂੰ ਪਹਿਲਾ ਪਾਣੀ ਉਦੋਂ ਲਾਓ ਜਦੋਂ ਮੰਗੇ।
ਮੰਗੇ
ਮੰਗੇ
ਤੇ ਇਹ ਗੱਲ ਕੱਲੀ ਕਣਕ ਤੇ ਨਹੀਂ ਲਾਗੂ ਹੁੰਦੀ, ਸਾਰੀਆਂ ਫਸਲਾਂ ਤੇ ਲਾਗੂ ਹੁੰਦੀ ਹੈ।
ਲੱਗ ਸਾਰੀਆਂ ਫਸਲਾਂ ਦੇ। ਹਾਂ,
ਤੇ ਮੈਨੂੰ 19 ਸਾਲ ਹੋ ਗਏ ਫੀਲਡ 'ਚ ਹੀ ਫਿਰਦਾ ਮੈਂ, ਠੀਕ ਹੈ?
ਅੱਛਾ
ਤੁਸੀਂ ਇੱਕ ਗੱਲ ਦੱਸ ਰਹੇ ਸੀ ਵੀ ਸਾਡੇ ਗੁਆਂਢੀਆਂ ਨੇ ਆਪਦੀ ਕਣਕ ਦੀ ਤੇ ਤੁਹਾਡੀ ਕਣਕ ਦੀ ਜੜ ਕੱਢ ਕੇ ਵੇਖੀ,
ਵੇਖੀ।
ਵੇਖੀ।
ਹਾਂ,
ਹਾਂ,
ਉਹ ਮਾੜੀ ਜਿਹੀ ਸਾਂਝੀ ਕਰੋ।
ਸਾਡੇ ਆਮ ਗੁਆਂਢੀਆਂ ਨੇ ਕਣਕ ਦੀ ਜੜ ਪੱਟ ਕੇ ਵੇਖੀ, ਇਹ ਉਹਨਾਂ ਦਾ ਵੀ ਚੱਪੇ ਡੂਢ ਦਾ ਫਰਕ ਨਿਕਲਿਆ, ਇਹ ਜੜ ਡੂੰਘੀ ਉਹ ਉੱਤੇ ਆ।
ਹਾਂ, ਜਿਹੜੀ ਛੇਤੀ ਪਾਣੀ ਵਾਲੀ ਆ ਉਹ ਜੜ ਛੋਟੀ ਆ,
ਉਹਦੀ ਛੋਟੀ ਹੈ,
ਹਾਂ
ਤੇ ਜਿਹੜੀ ਮੰਗੇ ਤੇ ਪਾਣੀ ਲੱਗੇ ਵਾਲੀ ਆ
ਹਾਂ,
ਉਹ ਜੜ ਲੰਮੀ ਲੰਮੀ
ਉਹ ਜੜ ਡੂੰਘੀ ਆ, ਲੰਮੀ ਬਣੀ ਆ।
ਲੰਮੀ
ਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਕਹੀ ਸੀ, ਇਹਨਾਂ ਨੂੰ ਵੀ ਕਹੀ ਸੀ ਵੀ ਜਿਹੜੀ ਕਣਕ ਨੂੰ ਮੰਗਣ ਤੇ ਪਹਿਲਾ ਪਾਣੀ ਲੱਗੂਗਾ, ਜਿੱਡਾ ਮਰਜ਼ੀ ਤੂਫਾਨ ਉਹਦੇ ਉੱਤੇ ਦੀ ਵਗ ਜੇ, ਜੇ ਇੱਕ ਤੀਲਾ ਡਿੱਗ ਗਿਆ, ਜਿਹਦੀ ਕਹੋਗੇ ਉਹਦੀ ਜੁੱਤੀ 'ਚ ਪਾਣੀ ਪੀਊ।
ਪਾਣੀ ਲੱਗੂਗਾ। ਹਾਂਜੀ, ਕੱਲ ਜਿਹੜਾ ਕੱਲ ਕਿੰਨਾ ਹਨੇਰ ਚੱਲ ਰਿਹਾ, ਕੱਲ ਅਸੀਂ ਹਨੇਰ ਦੇ ਵਿੱਚ ਪਾਣੀ ਲਾਈ ਰੱਖਿਆ,
ਕੱਲ ਚੱਕਰ ਦੀ ਚੱਕਰ ਦਾ
ਹੂੰ
ਸਾਰੇ ਟਿਚਰਾ ਕਰਦੇ ਸੀ।
ਕੋਈ ਕਣਕ ਦਾ ਤੀਲਾ ਜੇ ਵਿਖਾ ਦਿਓ ਵੀ ਤੀਲਾ ਕੋਈ ਉੱਲਰਿਆ ਵੀ ਹੋਵੇ ਤਾਂ ਕਣਕ ਦਾ ਕੋਈ ਤੀਲਾ ਨਹੀਂ ਉੱਲਰਿਆ।
ਜੀ
ਕੱਲ ਹਨੇਰ ਵੀ ਪੂਰੇ ਚੱਲ ਹਨੇਰ
ਨਾਲ ਕਾ ਚਾਹੇ ਆਪਣਾ ਚਾਚਾ ਵੇਖ ਕੇ ਗਿਆ, ਉਹਦਾ ਵੀ ਅਸੀਂ ਵੇਖਦੇ ਹਾਂ ਵੀ ਭੈਣ ਤੋਂ ਅੱਜ ਝੱਖੜ ਵੀ ਚੱਲਦਾ ਤੇ ਪਾਣੀ ਵੀ ਨਾ ਲਾਇਆ ਤੇ
ਹਾਂ,
ਤੇ ਹਨੇਰ
ਡਿੱਗੇਗੀ ਤੇ ਕਣਕ ਦਾ ਵਿਗੜਿਆ ਕੱਖ ਨਹੀਂ।
ਬਈ ਤੁਸੀਂ ਸ਼ੁਰੂ ਤੋਂ ਹੀ ਹਿੱਲੇ ਹੋਏ ਆ।
ਅਸੀਂ ਸ਼ੁਰੂ ਤੋਂ ਹਿੱਲੇ ਆ।
ਇਹ ਬਾਈ ਦਬੜੀ ਖਾਨੇ ਵਾਲੇ ਨੇ ਇਹੋ ਜਿਹੇ ਹਿਲਾਏ, ਤੂਫਾਨ 'ਚ ਹੀ ਪਾਣੀ ਲਾਤਾ, ਠੀਕ ਹੈ?
ਹਾਂਜੀ, ਪਾਣੀ ਲਾਇਆ ਕੱਲ
ਤੇ ਕਣਕ ਉਹ ਖੜੀ,
ਬਿਜਲੀ ਦਿਨ ਤੇ ਆ ਗਈ, ਛੱਡੀ ਨਹੀਂ।
ਬਿਜਲੀ ਦੇ।
ਠੀਕ ਹੈ?
ਹਾਂ,
ਤਾਂ ਬਾਈ ਜੀ, ਜਿਹੜੀ ਕਣਕ ਨੂੰ ਪਹਿਲਾ ਪਾਣੀ ਮੰਗਣ ਤੇ ਲੱਗਦਾ ਉਹ ਪੈਰਾਂ ਦੀ ਪੱਕੀ ਹੁੰਦੀ ਆ,
ਹਾਂ
ਪੱਕੀ ਹੁੰਦੀ ਆ।
ਹਾਂ
ਹਾਂਜੀ,
ਠੀਕ ਹੈ? ਤੇ ਝਾੜ ਜਾਂ ਤਾਂ ਦੂਜੀ ਦੇ ਬਰਾਬਰ ਆਊਗਾ।
ਹਾਂ,
ਇਹ ਗੱਲ ਚੰਗੀ ਤਰ੍ਹਾਂ ਨੋਟ ਕਰ ਲਓ, ਇਹਨਾਂ ਤੋਂ ਆ ਕੇ ਪੁੱਛ ਲਿਓ, ਜਿੱਦੇ ਮਸ਼ੀਨ ਵਾੜਾਂਗੇ ਉਦੋਂ ਆ ਕੇ ਬੇਸ਼ੱਕ ਮੌਕੇ ਤੇ ਵੇਖ ਲਿਓ, ਜਾਂ ਕੁਆਂਟਲ 2 ਕੁਆਂਟਲ ਵੱਧ ਆਊਗਾ।
ਵੇਖ ਸਕਦੇ ਮੇਨ ਵੱਧ
ਤੇ ਖਰਚੇ ਦੇ ਨਾਂ ਤੇ ਵੱਧ ਤੋਂ ਵੱਧ 600 ਰੁਪਿਆ, 3 ਤੀਏ 9, 900 ਰੁਪਿਆ ਕਿੱਲਾ ਖਰਚ ਹੋ ਗਿਆ ਤੁਹਾਡਾ, ਜੇ ਆਪਾਂ 3 ਗੱਟੇ ਯੂਰੀਆ ਮੰਨ ਲਈਏ,
ਨੋ ਖਰਚਾ। ਹਾਂਜੀ,
ਮੰਨ ਲਈ
ਮੰਨ ਲਈਏ। ਹਾਂ ਹਾਂਜੀ,
ਠੀਕ ਹੈ? ਤੇ 3 ਗੱਟੇ ਤਾਂ ਸਾਰੇ ਵਾਹਣ ਦੇ ਹਿਸਾਬ ਨਾਲ ਤਾਂ ਪਏ ਨਹੀਂ,
ਨਹੀਂ ਪਏ,
ਨਹੀਂ
ਕਿਸੇ ਨੂੰ 2 ਪਏ ਆ, ਕਿਸੇ ਨੂੰ 2.5 ਤੇ
ਸਾਰੇ ਨਹੀਂ ਪਏ, 2.5, ਹਾਂ
ਫਿਰ ਤਿੰਨ
ਕਿਸੇ ਨੂੰ 3,
3।
ਤਿੰਨ ਪੈ ਗਏ।
ਠੀਕ ਹੈ?
ਅਗਾਂਹ ਹੋ ਸਕਦਾ ਇਦੋਂ ਵੀ ਘਟਣ, ਇਦੋਂ ਵੀ ਘਟਣ ਗਿਆ
ਗਾਹ ਇਦੋਂ ਵੀ ਘਟਣਗੇ। ਸਿਰਫ 800-900 ਰੁਪਏ ਦੇ ਖਰਚੇ ਤੇ ਕਿੱਲਾ ਕਣਕ ਅਸੀਂ ਪਾਲਤੀ ਆ, ਠੀਕ ਹੈ?
ਖਰਚ ਕਣਕ ਪਾਲਤੀ।
ਹੁਣ ਅਗਲੀ ਗੱਲ ਇੱਥੇ ਤੁਹਾਡੇ ਨਾਲ ਮੈਂ ਇਹ ਕਰਨੀ ਆ ਵੀ ਹੋਰ ਆਪਣਾ ਇਹ ਤੋਂ ਬਾਅਦ ਕੋਈ ਖਰਚਾ ਹੋਣਾ ਨਹੀਂਗਾ,
ਹਾਂਜੀ, ਖਰਚਾ ਨਹੀਂ
ਖਰਚਾ ਕੋਈ ਨਹੀਂਗਾ,
ਕੋਈ ਆਪਾਂ ਤੇਲੇ ਚੇਪੇ ਵਾਲੀ ਨਹੀਂ ਕਰਨੀ।
ਕੋਈ ਤੇਲੇ ਚੇਪੇ, ਤੇਲਾ ਚੇਪਾ ਤਾਂ ਏ ਜੇ ਸਭ ਤੋਂ ਪਹਿਲਾਂ ਜਵੀ ਨੂੰ ਪੈਣਾ ਹੈ।
ਕਰਨੀ ਹੈ ਜੀ,
ਹਾਂ
ਜੇ ਜਵੀ ਨੂੰ ਤੇਲਾ ਵਿਰਲਾ ਵਿਰਲਾ ਤੇ ਕਣਕ ਨੂੰ ਬਿਲਕੁਲ ਹੈ ਨਹੀਂਗਾ,
ਹੈ ਨਹੀਂ,
ਹਾਂ,
ਤੇ ਜੇ ਜਵੀ ਨੂੰ ਤੇਲਾ ਨਹੀਂ, ਕਣਕ ਤਾਂ ਹੈਗਾ ਹੀ ਨਹੀਂ ਫਿਰ।
ਹੈ ਹੀ ਨਹੀਂ।
ਹੈ ਨਹੀਂ।
ਆਹ ਵੇਖੋ ਕਿੱਡੀ ਪਤੇ ਦੀ ਗੱਲ ਕੀਤੀ ਹੈ, ਠੀਕ ਹੈ। ਸੋ ਇਹ ਤਜਰਬੇ ਚੋਂ ਨਿਕਲਦੀਆਂ ਗੱਲਾਂ, ਤੇ ਮੈਨੂੰ 19 ਸਾਲ ਇਹੋ ਜਿਹੇ ਲੋਕਾਂ ਨਾਲ ਹੀ ਫਿਰਦੇ ਨੂੰ ਹੋ ਗਏ।
ਤਜਰਬੇ ਹੋ ਗਏ, ਕਰ ਲਾਗੂ ਕਰਾਉਣਾ
ਮੈਂ ਤਜਰਬੇ ਇਕੱਠੇ ਕਰਦਾ, ਫਿਰ ਉਹਨਾਂ ਨੂੰ ਲਾਗੂ ਕਰਾਉਣਾ, ਠੀਕ ਹੈ। ਤੇ ਬਿਨਾਂ ਗੱਲ ਤੋਂ ਐਡੀਆਂ ਐਡੀਆਂ ਜ਼ਿੰਮੇਵਾਰੀਆਂ ਨਹੀਂ ਚੱਕੀਆਂ ਜਾਂਦੀਆਂ, ਠੀਕ ਹੈ।
ਚੱਕੀਆਂ ਨੂੰ, ਬਿਲਕੁਲ
ਸੋ ਦਲਾਲ ਮਾਫ ਕਰੋ, ਕਿਤੇ ਹੋਰ ਮੂੰਹ ਮਾਰੋ ਜਾ ਕੇ, ਤੇ ਜਿਨ੍ਹਾਂ ਨੂੰ ਇੱਥੋਂ ਕੁਛ ਚੱਜ ਦਾ ਸਮਝਣ ਨੂੰ ਸਿੱਖਣ ਨੂੰ ਮਿਲਦਾ ਉਹ ਜੁੜੇ ਰਹੋ, ਤੇ ਜਿਨ੍ਹਾਂ ਨੂੰ ਇੱਥੋਂ ਫਾਇਦਾ ਹੋ ਰਿਹਾ ਉਹ ਕਮੈਂਟਾਂ ਦੇ ਵਿੱਚ ਦੱਸੋ ਵੀ ਕਿਹੜੀ ਕਿਹੜੀ ਗੱਲ ਤੁਸੀਂ ਸਾਡੀ ਤੇ ਅਮਲ ਕੀਤਾ ਤੇ ਉਹਦਾ ਤੁਹਾਨੂੰ ਕੀ ਫਾਇਦਾ ਹੋਇਆ। ਤੇ ਜੇ ਇਹਨਾਂ ਨੂੰ 4 ਕਨਾਲਾਂ 'ਚ ਫਾਇਦਾ ਹੋਇਆ ਸੀ ਤਾਂ ਐਤਕੀ ਇਹਨਾਂ ਨੇ 14 ਕਿੱਲੇ ਕੀਤੇ, ਤੇ ਹੁਣ ਜਿਨ੍ਹਾਂ ਨੂੰ 4 ਕਨਾਲਾਂ 'ਚੋਂ ਫਾਇਦਾ ਹੋਇਆ ਉਹਨਾਂ ਨੂੰ 14 'ਚੋਂ ਤਾਂ ਹੀ ਹੋ ਰਿਹਾ ਜੇ ਉਹਨਾਂ ਨੇ 4 ਕਨਾਲਾਂ 'ਚ ਤਜਰਬਾ ਕਰਕੇ ਕੀਤਾ।
ਕੀਤੀ ਤਾਂ ਹੀ ਹੋ ਰਿਹਾ ਕੀਤਾ, ਬਿਲਕੁਲ
ਤੇ ਮੈਂ ਇਹਨਾਂ ਨੂੰ ਕੀ ਕਿਹਾ ਸੀ ਵੀ 4 ਕਨਾਲਾਂ 'ਚ ਤਜਰਬਾ ਕਰੋ ਤੇ ਜੇ ਤੁਹਾਨੂੰ ਘਾਟਾ ਪੈ ਗਿਆ ਉਹਦੇ ਪੈਸੇ ਮੈਥੋਂ ਲੈ ਲਿਓ।
ਕਰੋ ਮੈਥੋਂ ਲੈ, ਬਿਲਕੁਲ
ਤੇ ਇਹਨਾਂ ਦਾ ਤਾਂ ਤਜਰਬੇ ਦਾ ਵੀ ਰਿਸਕ ਨਹੀਂ ਸੀ, ਇਹਨਾਂ ਨੇ ਸਿਰਫ ਤਜਰਬਾ ਕੀਤਾ, ਤਜਰਬੇ ਦਾ ਰਿਸਕ ਦਬੜੀ ਖਾਨੇ ਵਾਲੇ ਦਾ ਸੀ।
ਨਹੀਂ ਜਹਾਨ 14 ਕਿੱਲੇ
ਤੇ ਅੱਜ 14 ਕਿੱਲਿਆਂ 'ਚ ਜੇ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਬਾਈ 5000 ਰੁਪਇਆ ਕਿੱਲੇ ਦਾ ਕਣਕ ਤੇ ਖਰਚਾ, ਖਾਦਾਂ ਜ਼ਹਿਰਾਂ ਦਾ, ਠੀਕ ਹੈ।
ਹਾਂਜੀ ਖਰਚਾ, ਬਿਲਕੁਲ ਖਾਦਾਂ ਜਨਾਂ
ਤੇ ਇਹਨਾਂ ਦੀ ਤਾਂ ਫਸਲ ਤੁਸੀਂ ਸਮਝ ਲਓ ਵੀ ਫਿਰ ਤੁਸੀਂ ਰੱਖ ਲਓ ਵੀ ਘੱਟੋ ਘੱਟ 2 ਕੁਆਂਟਲ ਦਾ ਫਰਕ ਪੈ ਗਿਆ, ਠੀਕ ਹੈ।
2 ਕੁਆਂਟਲ ਦਾ ਤਾਂ ਫਰਕ ਪੈ ਗਿਆ,
ਇਹਨਾਂ ਦਾ ਤਾਂ ਰੁਪਈਆ ਹੀ 800 ਰੁਪਈਆ ਕਿੱਲੇ ਦਾ ਖਰਚ ਹੋਇਆ, ਠੀਕ ਹੈ।
ਖਰਚਾ।
ਸੋ ਬਾਈ ਜੀ ਜਿਨ੍ਹਾਂ ਨੂੰ ਕੋਈ ਫਾਇਦਾ ਹੋ ਰਿਹਾ ਉਹ ਆਪਣਾ ਕਮੈਂਟਾਂ 'ਚ ਦੱਸੋ, ਤੇ ਜਿਨ੍ਹਾਂ ਨੇ ਦੱਲਾਗਿਰੀ ਕਰਨੀ ਆ ਉਹ ਪੇਜ ਨੂੰ ਅਨਫੋਲੋ ਕਰੋ, ਦਫਾ ਹੋਵੋ, ਠੀਕ ਹੈ ਜੀ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ।